ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਦੇ ਵਿੱਚ। ਸੋ ਅੱਜ ਅਸੀਂ ਮੌਜੂਦ ਹਾਂ ਭੰਗੂ ਨਰਸਰੀ ਦੇ ਵਿੱਚ। ਸੋ ਸਾਡੇ ਨਾਲ ਬਾਬਾ ਜੀ ਮੌਜੂਦ ਨੇ, ਜਰੂਰ ਗੱਲਬਾਤ ਕਰਦੇ ਹਾਂ ਵੀ ਇਸ ਵਾਰ ਕਿਹੜੀਆਂ ਜਿਹੜੀਆਂ ਬਾਬਾ ਜੀ ਵੱਲੋਂ ਜਿਹੜੀਆਂ ਨਰਸਰੀ ਦੇ ਵਿੱਚ ਜਿਹੜੀਆਂ ਇਹ ਲੱਗੀਆਂ ਨੇ, ਪਨੀਰੀਆਂ ਲੱਗੀਆਂ ਨੇ ਜਾਂ ਕਿਹੜੇ ਜਿਹੜੇ ਨੇ ਫੁੱਲ ਜਿਹੜੇ ਲੱਗੇ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਇਹ ਕਿਹੜੇ ਜਿਹੜੀ ਆ ਇਹ ਫੁੱਲ ਆ, ਜਿਹੜੀ ਕਿਸਮਾਂ ਨੇ, ਕਿੰਨੀਆਂ ਕਿਸਮਾਂ ਨੇ ਤੇ ਕਿਹੜੇ ਫੁੱਲ ਜਿਹੜੇ ਆਪਾਂ ਕਹਿ ਸਕਦੇ ਹਾਂ?
ਇਹ ਬਾਬਾ ਜੀ, ਇਹਨੂੰ ਆਪਾਂ ਜਾਫਰੀ ਕਿਸਮ ਕਹਿ ਦਿੰਦੇ ਆ ਜੀ, ਜਿਹੜਾ ਸਿਆਲੀ ਫੁੱਲ ਆ।
ਹਾਂਜੀ।
ਪਹਿਲਾਂ ਇਹਦੇ ਵਿੱਚ ਜਿਹਨੂੰ ਆਪਾਂ ਕਲਕੱਤੀ ਬੋਲ ਦਿੰਦੇ ਆ, ਲੱਡੂ ਗੇਂਦਾ, ਉਹ ਚੱਲ ਰਿਹਾ ਸੀਗਾ।
ਹਾਂਜੀ। ਹਾਂਜੀ।
ਤੇ ਕੁਦਰਤੀ ਆਫਤ ਆਉਣ ਕਰਕੇ ਤੇ ਇਹਨਾਂ ਮਤਲਬ ਇਸ ਪੈਲੀਆਂ ਦੇ ਵਿੱਚ ਇੱਧਰ ਸੀ, ਉਧਰੋਂ ਉਹ ਪਰਲੇ ਬੰਨੇ ਸੀ, ਤੇ ਉਹ ਸਾਡਾ ਗਰਮੀ ਵਾਲਾ ਫੁੱਲ ਜਿਹੜਾ ਸੀ, ਜਿਹਨੂੰ ਲੱਡੂ ਗੇਂਦਾ, ਉਹ ਸਾਡਾ ਚੱਲ ਰਿਹਾ ਸੀ। ਜਦੋਂ ਇਹ ਮਤਲਬ ਪਾਣੀ ਦੀ ਮਾਰ ਵੱਜੀ ਆ, ਤੇ ਉਦੋਂ ਅਸੀਂ ਮਤਲਬ ਦੋ ਕੁ ਤੜਾਈਆਂ ਉਹਦੀਆਂ ਜੇ ਕੀਤੀਆਂ ਸਨ, ਤੇ ਉਹ ਹੁਣ ਤੱਕ ਮਤਲਬ ਜਿੰਨਾ ਚਿਰ ਗਰਮੀ ਰਹਿਣੀ ਸੀ, ਓਨਾ ਚਿਰ ਉਹ ਸਾਡਾ ਉਹ ਫੁੱਲ ਚੱਲਣਾ ਸੀ। ਉਸ ਤੋਂ ਬਾਅਦ ਫਿਰ ਇਹ ਸਿਆਲੀ ਫੁੱਲ ਜਿਹੜਾ ਇਹ ਸ਼ੁਰੂ ਹੋ ਜਾਂਦਾ ਵਾ। ਹੁਣ ਸਾਡਾ ਜਿਹੜਾ ਇਹ ਜਿਹੜਾ ਸਿਆਲੀ ਫੁੱਲ ਅਸੀਂ ਇਹ ਤਿਆਰ ਕਰ ਰਹੇ ਹਾਂ, ਇਹ ਤਕਰੀਬਨ ਮੇਰਾ ਖਿਆਲ ਆ ਵੀ 15-20 ਦਿਨਾਂ ਦੇ ਵਿੱਚ ਵਿੱਚ ਇਹਨੂੰ ਜਿਹੜਾ ਫੁੱਲ ਆ ਜਾਏਗਾ।
ਮਤਲਬ ਜਿਹੜੇ ਤੁਸੀਂ ਦੂਜੇ ਬੂਟਿਆਂ ਦਾ ਜ਼ਿਕਰ ਕਰ ਰਹੇ ਹੋ, ਉਹ ਅਜੇ ਤੱਕ ਤੜਾਈ ਜਿਹੜੀ ਉਹਨਾਂ ਦੀ ਚੱਲਣੀ ਹੈ?
ਹਾਂਜੀ, ਉਹਦੀ ਤੜਾਈ ਚੱਲਣੀ ਸੀ, ਪਰ ਉਹ ਜਦੋਂ ਹੁਣ ਸਾਰੀ ਦੁਨੀਆ ਦੇ ਨਾਲ ਹੀ ਆ, ਉਹ ਇੱਕ ਕੁਦਰਤੀ ਆਫਤ ਆਉਣ ਕਰਕੇ ਤੇ ਮਤਲਬ ਉਹਦੀ ਫਿਰ ਜਿਹੜਾ ਕੰਮ ਖਤਮ ਹੋ ਗਿਆ, ਨਵੇਂ ਸਿਰਿਓਂ ਜਿਹੜਾ ਹੁਣ ਇਹ ਤਿਆਰ ਹੋਣ।
ਬਾਬਾ ਜੀ, ਜਿਵੇਂ ਇਹ ਦੇਖ ਰਹੇ ਹਾਂ ਆਪਾਂ ਬੂਟੇ ਲੱਗੇ ਨੇ, ਪਰ ਇਹਨਾਂ ਦੇ ਵਿੱਚ ਜਿਹੜੇ ਤੁਸੀਂ ਦੱਸ ਰਹੇ ਹੋ ਤਿੰਨ ਕਿਸਮਾਂ ਨੇ, ਕਿਵੇਂ ਜਿਹੜੀ ਬੂਟੇ ਦੀ ਜਿਹੜੀ ਪਛਾਣ ਫਿਰ ਹੁੰਦੀ ਹੈ?
ਇਹ ਬਾਬਾ ਜੀ ਵੇਖੋ, ਇਹਦੇ ਵਿੱਚ ਨਾ ਤੇ ਮਤਲਬ ਜਿਹੜੀ ਇਹਦੀ ਪਨੀਰੀ ਤਿਆਰ ਹੁੰਦੀ ਆ, ਇਹ ਅਸੀਂ ਪਨੀਰੀ ਮੰਗਾ ਰਹੇ ਆ, ਸਾਡਾ ਕੰਟੈਕਟ ਆ ਪਟਿਆਲੇ ਆ ਇੱਕ ਗੁਰਿੰਦਰ ਵੀਰ ਜੀ ਆ, ਤੇ ਉਹਨਾਂ ਤੋਂ ਅਸੀਂ ਪਨੀਰੀ ਜਿਹੜੀ ਆ ਉਹ ਪ੍ਰੋਵਾਈਡ ਕਰਾਉਂਦੇ ਆ। ਤੇ ਇਹਦੇ ਵਿੱਚ ਨਾ ਤਿੰਨ ਰੰਗ ਹੁੰਦੇ ਆ, ਇੱਕ ਲਾਲ, ਇੱਕ ਖੱਟਾ ਤੇ ਇੱਕ ਪੀਲਾ। ਉਹ 'ਚ ਸਾਨੂੰ ਜਿੱਦਾਂ ਇਹ ਪਹਿਚਾਣ ਤੇ ਚਲੋ ਜਦੋਂ ਆਪਾਂ ਤੋੜਦੇ ਉਦੋਂ ਹੀ ਪਤਾ ਲੱਗ ਜਾਂਦਾ। ਆਹ ਵੇਖੋ, ਆਹ ਜਿਹੜਾ ਬੂਟਾ ਵਾ ਨਾ, ਇਹ ਸਾਰਾ ਮਤਲਬ ਹਰੇ ਰੰਗ ਦੇ ਵਿੱਚ ਆ, ਥੋੜ੍ਹੀ ਮਤਲਬ ਖਟਿਆਈ ਜਿਹੀ ਮਾਰ ਰਿਹਾ।
ਠੀਕ ਠੀਕ। ਜੀ ਜੀ।
ਇਹਨੂੰ ਸਾਡਾ ਜਿਹੜਾ ਫੁੱਲ ਆਏਗਾ, ਇਹਨੂੰ ਖੱਟਾ ਫੁੱਲ ਆਉਣਾ ਵਾ ਜੀ।
ਹਾਂਜੀ।
ਆਹ ਜਿਹੜਾ ਵੇਖਾ, ਇਹ ਥੋੜ੍ਹਾ ਜਿਹਾ ਇਹ ਲਾਲਗੀ ਦੇ ਵਿੱਚ ਆ, ਵੇਖੋ।
ਹਾਂਜੀ।
ਇਹਨੂੰ ਪੀਲੇ ਰੰਗ ਦਾ ਫੁੱਲ ਆਉਣਾ।
ਜੀ।
ਉਸ ਤੋਂ ਬਾਅਦ ਇੱਥੇ ਤੁਹਾਨੂੰ ਬੂਟੇ ਵਿੱਚੇ ਹੀ ਮਿਲਣਗੇ, ਜਿੱਦਾਂ ਪਿਓਰ ਲਾਲ ਆ, ਵੇਖੋ ਆਹ ਜਿਹੜੇ ਆ।
ਜੀ ਜੀ।
ਹਾਂਜੀ, ਇਹਨੂੰ ਲਾਲ ਫੁੱਲ ਆਉਣਾ ਵਾ। ਜਦੋਂ ਆਪਾਂ ਇਹ ਤੋੜਦੇ ਆ, ਉਦੋਂ ਅਲੱਗ-ਅਲੱਗ ਬੂਟੇ ਨੇ ਆਪੋ ਆਪਣਾ ਜਿਹੜਾ ਵਿੱਚ ਰੰਗ ਦੇਣਾ ਵਾ ਇਹਦੇ ਵਿੱਚ।
ਬਾਬਾ, ਜਿਵੇਂ ਇਹ ਬੂਟੇ ਨੇ, ਇਹਨਾਂ ਦੀ ਗਰੋਥ ਡਾਊਨ ਜਾਂ ਕੋਈ ਇੱਕ ਲੈਵਲ ਦੀ ਗਰੋਥ ਰਹੇਗੀ ਜਾਂ ਵੱਧ ਘੱਟ ਹੋਏਗੀ ਇਹਨਾਂ ਦੀ?
ਨਹੀਂ ਜੀ, ਇਹ ਤਕਰੀਬਨ ਬਹੁਤ ਵਧੀਆ ਗਰੋਥ ਵੈਸੇ ਹੀ ਬਹੁਤ ਵਧੀਆ ਚੱਲਣ ਡਈ ਆ ਔਰ ਇੱਕੋ ਜਿਹੀ ਰਹੇਗੀ ਇਹਦੀ ਤਕਰੀਬਨ।
ਇੱਕੋ ਜਿਹੀ ਗਰੋਥ ਰਹੇਗੀ।
ਹਾਂਜੀ।
ਜਿਹੜੇ ਬਾਬਾ ਜੀ ਦੂਸਰੇ ਜਿਹੜੀ ਸਾਈਡ ਲੱਗੇ ਨੇ, ਉਹ ਵੀ ਇਸੇ ਬੇਸ ਤੇ ਜਾਂ ਉਹਨਾਂ 'ਚ ਕੁਝ ਚੇਂਜ ਕੀਤਾ?
ਨਹੀਂ ਜੀ, ਉਹ ਵੀ ਉਹੀ ਆ, ਸਿਆਲੀ ਫੁੱਲ ਤਕਰੀਬਨ ਇੱਕ ਹੀ ਵੈਰਾਈਟੀ ਹੁੰਦੀ ਆ ਜੀ।
ਹਾਂਜੀ।
ਇਹ ਜਿਹੜਾ ਸਿਆਲੀ ਫੁੱਲ ਆ, ਇਹ ਸਾਰਾ ਇੱਕ ਹੀ ਵੈਰਾਈਟੀ ਹੁੰਦੀ ਆ। ਕੁਛ ਇੱਧਰ ਆ ਜੀ ਫੁੱਲ ਤੇ ਕੁਝ ਤਕਰੀਬਨ ਕਿੱਲਾ ਕੁ ਫੁੱਲ ਜਿਹੜਾ ਉਹ ਪਰਲੇ ਪਾਸੇ, ਉਧਰ ਉਸ ਪਾਸੇ ਚੱਲ ਰਿਹਾ ਜੀ।
ਠੀਕ ਠੀਕ। ਜਿਹੜਾ ਬਾਬਾ ਜੀ ਇਹ ਕਣ ਆ ਜਿਹੜਾ ਵਿੱਚ ਲੱਗਾ ਵਾ, ਇਹਦੇ ਵਿੱਚ ਕਿੰਨੇ ਜਿਹੜੇ ਹਾਈਬ੍ਰਿਡ ਜਾਂ ਕਿਹੜੀਆਂ ਕਿਸਮਾਂ ਨੇ, ਉਹ ਵੀ ਜਾਣਕਾਰੀ ਜਿਹੜੀ ਸਾਂਝੀ ਕਰੋ।
ਇਹ ਵੀਰ ਜੀ ਸਾਡੇ ਕੋਲ ਨਾ ਇੱਕ ਇਹ ਦੇਸੀ ਕਿਸਮ ਲਾ ਲਓ, ਜਿਹੜਾ
ਹਾਂਜੀ।
ਰਤੀਆ ਕੰਪਨੀ ਆ ਹਰਿਆਣੇ ਦੀ।
ਹਾਂਜੀ।
ਹਾਂਜੀ, ਜਿਨ੍ਹਾਂ ਦੇ ਨਾਲ ਸਾਡਾ ਕੰਟੈਕਟ ਆ ਜੀ।
ਹਾਂਜੀ।
ਔਰ ਉਹਨਾਂ ਦੇ ਨਾਂ ਤੇ ਸਾਡੀ ਜਿਹੜੀ ਆ ਨਰਸਰੀ ਚੱਲਦੀ ਆ, ਰਤੀਆ ਕੰਪਨੀ ਆ ਜੀ। ਔਰ ਇਹਦੀ ਖਾਸੀਅਤ ਇਹ ਆ ਕਿ ਇੱਕ ਤੇ ਇਹ ਜਿਹੜਾ ਕਣ ਆ,
ਜੀ ਜੀ।
ਇਹ ਮਤਲਬ ਜੋ ਐਤਕਾਂ ਸਾਡਾ ਤੀਜਾ ਚੌਥਾ ਸਾਲ ਆ ਜੀ, ਮਤਲਬ ਜਿਹੜਾ ਅਸੀਂ ਇਹ ਉਹਨਾਂ ਤੋਂ ਮਤਲਬ ਲੈ ਕੇ ਇਹ ਤਿਆਰ ਕਰ ਰਹੇ ਆ।
ਪਰਚੇਸ ਕਰ ਰਹੇ। ਜੀ ਜੀ।
ਹਾਂਜੀ।
ਹਾਂਜੀ।
ਤੇ ਇਹਦੀ ਇੱਕ ਤੇ ਇਹ ਆ ਕਿ ਇਹਨੂੰ ਗੰਢੇਲ ਨਹੀਂ ਪਏਗੀ।
ਜੀ ਜੀ।
ਠੀਕ ਆ ਜੀ। ਜਿਸ ਤਰ੍ਹਾਂ ਆਮ ਆਪਾਂ ਗੰਢਾ ਲਾਉਂਦੇ ਆ ਤੇ ਉਹਨੂੰ ਗੰਢੇਲ ਪੈ ਜਾਂਦੀ ਆ, ਜਾਂ ਜਦੋਂ ਉਹਨੂੰ ਆਪਾਂ ਸਟੋਰਜ ਕਰਨਾ ਹੁੰਦਾ ਤੇ ਸਟੋਰ ਤੇ ਜਿਹੜੇ ਨੇ ਉਹ ਗੰਢਾ ਜਿਹੜਾ ਵਾ ਛੇਤੀ ਜਿਹੜਾ ਵਾ ਆਪਣਾ ਆਪ ਜਿਹੜਾ ਮਤਲਬ ਖਰਾਬ ਹੋ ਜਾਂਦਾ।
ਹਾਂਜੀ।
ਇਹਦੀ ਮਤਲਬ ਤਕਰੀਬਨ ਅਗਲੇ ਨਵੰਬਰ ਦਸੰਬਰ ਤੱਕ ਜਿਹੜਾ ਵਾ ਇਹਦੀ ਜਿਹੜੀ ਹੈਗੀ ਆ ਮਤਲਬ ਇਹਦਾ ਸਟੋਰ ਹੁੰਦਾ ਵਾ ਗੰਢਾ।
ਬਾਬਾ, ਇਹ ਕਣ ਹੈ ਕਿ ਜਾਂ ਵਿੱਚ ਅੱਜ ਦੇਖ ਰਹੇ ਹਾਂ ਬੂਟੇ ਲੱਗੇ ਨੇ, ਇਹ ਕੋਈ ਮਤਲਬ ਬੂਟੀ ਹੋਈ ਹੈ ਵਗੈਰਾ ਜਿਹੜਾ ਹੋਇਆ?
ਇਹ ਬੂਟੀ ਫਿਰ ਵੇਖੋ ਵਿੱਚ ਜਿਹੜਾ ਮਾੜਾ ਮੋਟਾ ਘਾਹ ਫੂਸ ਜਿਹੜਾ ਇਹ ਤੇ ਹੋ ਜਾਂਦਾ, ਇਹਦੀ ਫਿਰ ਨਾਲ ਮਾੜੀ ਮੋਟੀ ਜਿਹੜੀ ਆ ਸਾਫ ਸਫਾਈ ਚੱਲਦੀ ਰਹਿੰਦੀ ਆ ਜੀ ਇਹਦੀ।
ਬਾਬਾ, ਜਿਹੜੀ ਇਹਨੂੰ ਫਿਰ ਕਰਦੇ ਜਾਂ ਜੋ ਇਹਦੀ ਕੇਅਰ ਕਰਦੇ ਹੋ ਆਪਦੇ ਕਿ ਜਾਂ ਫਿਰ ਇਹ ਫਿਰ ਮਗਰ ਭੇਜਣਾ ਪੈਂਦਾ ਤਾਂ ਅਪਡੇਟ ਭੇਜਣਾ ਪੈਂਦਾ?
ਇਹ ਨਹੀਂ ਜੀ, ਇਹਦੀ ਸਾਨੂੰ ਬੜਾ ਵਧੀਆ ਇਹਦਾ ਰਿਸਪੌਂਸ ਆ ਜੀ।
ਹਾਂਜੀ।
ਤਕਰੀਬਨ ਮਤਲਬ ਕਹਿਣ ਦਾ ਭਾਵ ਸਾਡੇ ਕੋਲ ਜਿੰਨੇ ਵੀ ਇੱਧਰ ਬਾਰਡਰ ਦੇ ਪਿੰਡ ਆ ਤੇ ਇਹ ਸਾਨੂੰ ਮਤਲਬ ਉਹ ਆਣ ਕੇ ਜਿਹੜਾ ਵਾ ਇੱਥੋਂ ਆਪ ਆਣ ਕੇ ਲੈ ਜਾਂਦੇ ਆ ਜੀ। ਤੇ ਦੂਸਰੀ ਇਹਦੀ ਖਾਸੀਅਤ ਇਹ ਆ ਕਿ ਇਹ ਰਤੀਆ ਕੰਪਨੀ ਜਿਹੜੀ ਆ, ਜਸਪਾਲ ਵੀਰ ਜੀ ਨੇ ਜਿਹੜੇ ਮਤਲਬ ਸਾਨੂੰ ਪਲ ਪਲ ਦੇ ਉੱਤੇ ਜਿਹੜਾ ਵਾ ਸਾਨੂੰ ਇਹਦੇ ਬਾਰੇ ਜਾਣਕਾਰੀ ਦਿੰਦੇ ਰਹਿੰਦੇ ਆ ਵੀ ਜੋ ਵੀ ਸਾਨੂੰ ਇਹਦੇ 'ਚ ਕੋਈ ਕਮੀ ਪੇਸ਼ੀ ਲੱਗਦੀ ਆ, ਅਸੀਂ ਇਹਦੀ ਉਹਦੀ ਜਿਹੜੀ ਆ ਫੋਟੋ ਖਿੱਚ ਕੇ ਤੇ ਨਾਲ ਉਹਨਾਂ ਨੂੰ ਮੈਸੇਜ ਪਾ ਦਿੰਦੇ ਆ।
ਜੀ ਜੀ। ਹਾਂਜੀ।
ਉਹ ਸਾਨੂੰ ਦੱਸ ਦਿੰਦੇ ਆ ਵੀ ਹੁਣ ਇਹਨੂੰ ਇਹ ਚੀਜ਼ ਦੀ ਲੋੜ ਆ, ਇਹਨੂੰ ਇਹ ਚੀਜ਼।
ਬਾਬਾ, ਇਹ ਜਿਹੜਾ ਪ੍ਰੋਸੈਸ ਹੈ ਗਾਰਲੀ, ਜਿਹੜੀਆਂ ਲੈਂਥਾਂ ਨੇ ਇਹ ਦੇਖਿਆ ਥੋੜ੍ਹੀਆਂ ਵੱਡੀਆਂ ਨੇ, ਫਿਰ ਡਾਊਨ ਸੈਂਟਰ 'ਚ ਡਾਊਨ ਹੋ ਗਿਆ, ਇਹ ਕੀ ਹੈ ਸਾਰੀ ਵਿਧੀ ਕੀ ਹੈ, ਕੀ ਪ੍ਰੋਸੈਸ ਕੀ ਹੈ?
ਇਹਦਾ ਵੀਰ ਜੀ ਪ੍ਰੋਸੈਸ ਇਹ ਆ ਵੀ ਇਹ ਅਸੀਂ ਬਿਆੜਿਆਂ 'ਚ ਤਿਆਰ ਕਰਦੇ ਆ।
ਚਲੋ ਜੀ।
ਠੀਕ ਆ ਜੀ, ਕਿਉਂਕਿ ਆਪਾਂ ਇੱਕ ਹੀ ਦਿਨ ਤੇ ਇਹਨੂੰ ਬੀਜ ਸਕਦੇ, ਕਿਉਂਕਿ ਉਹਦਾ ਫਿਰ ਇਹ ਜਿਸ ਤਰ੍ਹਾਂ ਜਿਸ ਤਰ੍ਹਾਂ ਉਹਨੇ ਆ ਪਹਿਲਾ ਬਿਆੜਾ ਵਾ ਜੀ, ਇਹ ਤਿਆਰ ਹੋਣ ਡਿਆ, ਇਹਦੀ ਗਰੋਥ ਉਹਦੇ ਨਾਲ ਉਹ ਆਪਿਆ, ਕੁਛ ਦਿਨਾਂ ਬਾਅਦ ਫਿਰ ਉਹ ਤਿਆਰ ਹੁੰਦਾ, ਉਸ ਤੋਂ ਬਾਅਦ ਫਿਰ ਤੀਜਾ ਬਿਆੜਾ, ਚੌਥਾ ਬਿਆੜਾ, ਇਸ ਹਿਸਾਬ ਦੇ ਨਾਲ ਮਤਲਬ ਹੁੰਦਾ ਜੀ।
ਹਾਂਜੀ। ਮਤਲਬ ਇਹ ਜੇ ਫਿਰ ਲੱਗੇ ਇੱਕ ਦਿਨ ਜਾਂ ਫਿਰ ਅੱਗੇ ਪਿੱਛੇ ਲੱਗੇ ਸਾਰੇ?
ਨਹੀਂ, ਅੱਗੇ ਪਿੱਛੇ ਲੱਗਦੇ ਜੀ, ਅੱਗੇ ਪਿੱਛੇ।
ਅੱਗੇ ਪਿੱਛੇ ਲੱਗੇ। ਕਿੰਨੇ ਕਿੰਨੇ ਦਿਨ ਦਾ ਜਿਹੜਾ ਗੈਪ ਸਾਰਿਆਂ ਤੇ ਜਿਹੜਾ?
ਤਕਰੀਬਨ ਮੰਨ ਕੇ ਚੱਲੋ ਜੀ ਇਹ ਵਿੱਚ 5-7 ਕੁ ਦਿਨਾਂ ਦਾ ਜਿਹੜਾ ਗੈਪ ਵਿੱਚ ਪੈ ਜਾਂਦਾ ਜੀ।
5-7, 5-7 ਦਿਨ ਦਾ।
ਹਾਂਜੀ।
5-7 ਦਿਨ ਦਾ ਗੈਪ।
ਤੇ ਇਹ ਜਿਹੜਾ ਵਾ ਗੰਢਾ, ਇਹਦਾ ਇਹ ਆ ਕਿ ਤਕਰੀਬਨ ਮੰਨ ਕੇ ਚੱਲੋ 10 ਦਸੰਬਰ ਤੋਂ ਬਾਅਦ ਜਿਹੜਾ ਵਾ ਇਹ ਗੰਢਾ ਲਾਉਣ ਦਾ ਟਾਈਮ ਆ ਜੀ।
ਜਿਹੜਾ ਪਿਛਲੇ ਸਾਲ ਤੇ ਬਾਬਾ ਜੀ ਐਰਕਾ ਸਾਲ ਦੇ ਵਿੱਚ ਵਾਧਾ ਕੀਤਾ, ਮਤਲਬ ਕਿਵੇਂ ਸਾਰਾ ਕੀਤਾ ਜਾਣਕਾਰੀ ਦਿਓ।
ਇਹ ਵੀਰ ਜੀ ਬਹੁਤ ਵਧੀਆ, ਮਤਲਬ ਕਹਿਣ ਦਾ ਭਾਵ ਇਹਦਾ ਵਾਧਾ ਇਹ ਆ ਕਿ ਚੰਗੀ ਕੁਆਲਿਟੀ, ਹਾਂਜੀ, ਤੇ ਮਤਲਬ ਚੰਗੇ ਜੇ ਕੁਆਲਿਟੀ ਹੋਊਗੀ ਤੇ ਫੇਰ ਹੀ ਉਹਦੀ ਅੱਗੇ ਚੰਗੀ ਸੇਲ ਹੋਏਗੀ।
ਗਾਹਕ ਪਰਚੇਸ ਕਰੂਗਾ।
ਤੇ ਉਸੇ ਤਰ੍ਹਾਂ ਜਿਸ ਤਰ੍ਹਾਂ ਜਿਸ ਤਰ੍ਹਾਂ ਮਤਲਬ ਅਸੀਂ ਤੀਜੇ ਸਾਲ, ਉਹ ਤੋਂ ਬਾਅਦ ਅਗਲੇ ਸਾਲ ਥੋੜਾ ਉਹਦੇ ਨਾਲ ਵਧਾਇਆ। ਐਤਕਾਂ ਅਸੀਂ ਤਕਰੀਬਨ 2.5-3 ਕਨਾਲ ਥਾਂ ਜਿਹੜਾ ਵਾ ਇਹਨੂੰ ਮਤਲਬ ਕਾਣੀ ਕਣ ਜਿਹੜਾ ਵਾ ਆਪਾਂ ਤਿਆਰ ਕੀਤਾ ਜੀ।
ਜਾਣੀ ਕਿ ਅੱਗੇ ਆਪਾਂ ਕਰਤਾ ਕਰ। ਜਿਹੜੇ ਇਹ ਬੂਟੇ ਲਗਾਏ ਗਏ ਨੇ, ਉਹ ਕਿੰਨੇ ਥਾਂ ਦੇ ਵਿੱਚ ਜਿਹੜੇ ਨੇ, ਏਕੜ ਦੇ ਵਿੱਚ ਜਿਹੜੇ ਲਗਾਏ ਗਏ ਨੇ?
ਉਧਰ ਫੋਟੋ ਲੈ।
ਬੂਟੇ ਬਾਬਾ ਜੀ ਜਿਹੜੇ ਨੇ ਸਾਰੇ ਕਿੰਨੇ ਏਕੜ ਦੇ ਵਿੱਚ ਜਿਹੜੇ ਲਗਾਏ ਗਏ ਨੇ?
ਇਹ ਕਾਣੀ ਜੇ ਕਣਕ ਲਾ ਕੇ?
ਨਹੀਂ, ਇਹ ਬੂਟੇ ਜਿਹੜੇ ਆਪਣੇ ਫੁੱਲਾਂ ਦੇ ਬੂਟੇ।
ਇਹ ਬੂਟੇ ਸਰ ਮੇਰੇ ਕੋਲ ਤਕਰੀਬਨ 1.25 ਕਿੱਲਾ ਕਰੀਬ ਜਿਹੜਾ ਫੁੱਲਿਆ ਜੀ।
ਹਾਂਜੀ
ਹਾਂਜੀ, ਤੇ ਬਾਕੀ ਜਿਹੜਾ ਕੁਝ ਕਣ ਆ ਤੇ ਕੁਛ ਜਿਹੜਾ ਵਾ ਹੁਣ ਅੱਗੋਂ ਆ ਪਨੀਰੀਆਂ ਵਾਸਤੇ ਜਿਹੜਾ ਵਾ ਕੰਮ ਤਿਆਰ ਹੋ ਰਿਹਾ ਵਾ, ਉਹਦੇ ਵਾਸਤੇ ਵੀ ਅਸੀਂ ਜਿਹੜੀ ਉਹ ਤਿਆਰੀ ਕਰ ਰਹੇ ਹਾਂ ਜੀ ਹੁਣ।
ਜੀ ਜੀ। ਮਤਲਬ ਸਾਰਾ ਜਿਵੇਂ ਫਿਰ ਬੂਟੇ ਹੋ ਜਾਂਦੇ ਨੇ, ਇਹ ਫਿਰ ਪ੍ਰੋਸੈਸ ਮਤਲਬ ਕਿਵੇਂ ਹੁੰਦੇ, ਸਾਰੀ ਇਹ ਵੀ ਜਾਣਕਾਰੀ ਜਿਹੜੀ ਸਾਂਝੀ ਕਰੋ।
ਇਹ ਮੈਂ ਤੁਹਾਡੀ ਗੱਲ ਥੋੜੀ।
ਮਤਲਬ ਇਹ ਜਿਹੜੀ ਕੰਪਨੀ ਫਿਰ ਕਰਦੀ ਹੈ, ਲੈ ਜਾਂਦੀ ਜਾਂ ਫਿਰ ਇੱਥੇ ਜਿਹੜੇ ਡਿਸਟ੍ਰੀਬਿਊਟਰ ਇਹਨਾਂ ਨੂੰ ਪਰਚੇਸ ਕਰ?
ਨਹੀਂ ਜੀ, ਇੱਥੇ ਡਿਸਟ੍ਰੀਬਿਊਟਰ।
ਹਾਂਜੀ
ਬਾਕੀ ਸਾਨੂੰ ਉਹਨਾਂ ਦਾ ਇੰਨਾ ਕੁ ਮਤਲਬ ਰਿਸਪੌਂਸ ਹੈਗਾ ਜੀ ਕਿ ਜਿਸ ਤਰ੍ਹਾਂ ਆਹ ਸਾਡੇ ਏਰੀਏ ਦੇ ਵਿੱਚੋਂ
ਹਾਂਜੀ ਜੀ
ਤਕਰੀਬਨ ਮੈਨੂੰ ਇੰਨਾ ਕੁ ਪਤਾ ਵਾ ਕਿ ਰਤੀਆ ਕੰਪਨੀ ਜਿਹੜੀ ਆ ਉਹਦਾ ਬਹੁਤ ਵਧੀਆ ਰਿਜ਼ਲਟ ਆ। ਹਾਂਜੀ, ਤੇ ਸ਼ਾਇਦ ਆ ਵੀ ਮੈਂ ਭੁੱਲਦਾ ਨਾ ਹੋਵਾਂ ਤੇ ਇੱਕ ਆਪਣਾ 150 ਦੇ ਕਰੀਬ ਜਿਹੜੀ ਆ ਮਤਲਬ ਉਹਨਾਂ ਦੀ ਨਰਸਰੀ ਆ ਪੰਜਾਬ ਤੇ ਹਰਿਆਣੇ ਦੇ ਵਿੱਚ।
ਜੀ ਜੀ।
ਠੀਕ ਆ ਜੀ। ਔਰ ਉਹ ਜਿਸ ਤਰ੍ਹਾਂ ਹੀ ਮਤਲਬ ਹੁਣ ਇੱਥੇ ਕਲਾਨੌਰ ਦੇ ਵਿੱਚ ਆ ਜੀ, ਇੱਥੇ ਅਗਰ ਉਹਨਾਂ ਨੇ ਸਾਨੂੰ ਇਹ ਬੀਜ ਪ੍ਰੋਵਾਈਡ ਕਰਾਉਂਦੇ ਆ ਤੇ ਤਕਰੀਬਨ 20-25 ਕਿਲੋਮੀਟਰ ਏਰੀਏ ਦੇ ਵਿੱਚ ਉਹ ਆਪਣਾ ਜਿਹੜਾ ਵਾ ਬੀਜ ਨਹੀਂ ਕਿਸੇ ਨੂੰ ਦਿੰਦੇ, ਨਹੀਂ ਤਿਆਰ ਕਰਦੇ।
ਹਾਂਜੀ ਜੀ। ਮਤਲਬ ਹੋਰ ਡਿਸਟ੍ਰੀਬਿਊਟਰ ਜਿਹੜਾ ਨਹੀਂ ਪਰਚੇਸ ਹੋ ਸਕਦਾ।
ਉਹਨਾਂ ਨੇ ਆਪਣਾ ਜੇ ਕੋਈ ਇੱਧਰੋਂ ਕੋਈ ਵੀ ਲਾਗੋ ਚਾਗੋ ਉਹਨਾਂ ਨੂੰ ਫੋਨ ਕਰੇਗਾ, ਉਹਨਾਂ ਨੇ ਸਾਡੇ ਨਾਲ ਕੰਟੈਕਟ ਕਰਾਉਣਾ, ਸਾਨੂੰ ਪੁੱਛਣਾ ਵਾ ਵੀ ਤੁਹਾਡੇ ਤੋਂ ਇਹ ਫਲਾਣਾ ਪਿੰਡ ਜਿਹੜਾ ਉਹ ਕਿੰਨੀ ਦੂਰੀ ਤੇ ਆ।
ਹੂੰ ਜੀ
ਫਿਰ ਉਹਨਾਂ ਕੋਲ ਜੇ ਕੋਈ ਗਾਹਕ ਪੁੱਛਦਾ ਵਾ ਵੀ ਸਾਨੂੰ ਕਣ ਚਾਹੀਦਾ ਵਾ, ਉਹ ਫਿਰ ਸਾਡਾ ਨੰਬਰ ਦਿੰਦੇ ਆ ਜੀ, ਤੇ ਸਾਨੂੰ ਫਿਰ ਉਹ ਜਿਹੜੇ ਰਾਬਤਾ ਕਾਇਮ ਕਰਦੇ ਆ, ਅਸੀਂ ਉਹਨਾਂ ਨੂੰ ਜਿਹੜਾ ਵਾ ਇਹ।
ਜੀ ਜੀ। ਮਤਲਬ ਸਾਰੀ ਜਿਹੜੀ ਇਹਦੀ ਸ਼ਡਿਊਲ ਹੈ ਜਾਂ ਜਾਨਵਰ ਜਿੰਨੀ ਗਰੋਥ ਬਣਦੀ ਹੈ, ਸਾਰਾ ਅਪਡੇਟ ਜਿਹੜਾ ਫਿਰ ਉੱਥੇ ਜਿਹੜਾ ਸਾਰਾ ਮੇਨਟੇਨ ਹੋਣ ਡਿਆ ਤੁਹਾਨੂੰ ਕਰਨਾ ਪੈਂਦਾ, ਉੱਥੇ ਕਰਨਾ ਪੈਣ ਡਿਆ।
ਹਾਂਜੀ ਹਾਂਜੀ ਹਾਂਜੀ, ਉੱਥੇ ਮੇਨਟੇਨ ਹੋਣ ਡਿਆ ਜੀ। ਹਾਂਜੀ
ਇਸ ਤੋਂ ਇਲਾਵਾ ਜਿਹੜੇ ਨੇ ਤੁਸੀਂ ਆਹ ਸ਼ੈੱਡ ਬਣਾਇਆ ਵਾ, ਇਸ ਦੇ ਵਿੱਚ ਕਿਹੜੀਆਂ ਜਿਹੜੀਆਂ ਮਤਲਬ ਗਰਮੀਆਂ ਵਾਸਤੇ ਪਨੀਰੀਆਂ ਤਿਆਰ ਹੋਣਗੀਆਂ ਜਾਂ ਕਿਵੇਂ ਸਾਰਾ?
ਹਾਂਜੀ, ਇਹ ਵੀਰ ਜੀ ਜਿਹੜਾ ਵਾ ਮਤਲਬ ਪਨੀਰੀਆਂ ਵਾਸਤੇ ਹੁਣ ਆਹ ਸ਼ੈੱਡ ਅੱਗੋਂ ਤਿਆਰ ਕਰ ਰਹੇ ਆ, ਕਿਉਂਕਿ ਇਹਦੀ ਅਜੇ ਦਿਨ ਹੈਗੇ ਆ
ਹਾਂਜੀ ਹਾਂਜੀ ਜੀ ਜੀ।
ਤਕਰੀਬਨ ਦਸੰਬਰ ਜਨਵਰੀ ਦੇ ਵਿੱਚ ਅਸੀਂ ਜਿਹੜੀ ਆ ਮਤਲਬ ਇਹਦੀ ਦਸੰਬਰ ਅੱਧ ਕਿਆਂ 15 ਤੋਂ ਬਾਅਦ 20 ਤੋਂ ਬਾਅਦ ਅਸੀਂ ਮਤਲਬ ਜਿਹੜੀ ਆ ਇਹਦੀ ਭਰਾਈ ਜਿਹੜੀ ਆ ਸ਼ੁਰੂ ਕਰ ਦੇਣੀ ਆ ਜੀ।
ਮਤਲਬ ਕਿਹੜੇ ਕਿਹੜੇ ਜਿਹੜੇ ਫਿਰ ਇਹਦੇ ਵਿੱਚ ਜਿਹੜੀਆਂ ਤਿਆਰ ਹੋਣਗੀਆਂ ਕਿਸਮਾਂ ਜਿਹੜੀਆਂ?
ਇਹਦੇ ਵਿੱਚ ਵੀਰ ਜੀ ਚਲੋ ਅਸੀਂ ਆ ਥੋੜੀ ਬਹੁਤੀ ਵੇਖੋ ਤਿਆਰ ਕੀਤੀ ਆ ਨਾਲੋਂ ਨਾਲ, ਜਿਸ ਤਰ੍ਹਾਂ ਕੋਈ ਜਿੰਨੇ ਆਪਣਾ ਟਾਈਮ ਨਾਲ ਲਾ ਕੇ ਅਗਰ ਉਹਨੂੰ ਆਪਣੇ ਕਵਰ ਕਰ ਲੈਣਾ ਵਾ ਤੇ ਉਹਦੇ ਵਾਸਤੇ ਜਿਸ ਤਰ੍ਹਾਂ ਵੇਖੋ ਆ ਹੁਣ ਕਾਲੀ ਤੋਰੀ ਆ, ਇਹ ਤਿਆਰ ਹੋਣ ਡਈ ਆ, ਉਧਰ ਵੀ ਆ ਜੀ।
ਜੀ ਹਾਂਜੀ।
ਹਾਂਜੀ, ਆਹ ਜਿਸ ਤਰ੍ਹਾਂ ਕਰੇਲਾ ਵਾ।
ਹਾਂਜੀ।
ਹਾਂਜੀ, ਆਹ ਇੱਧਰ ਮਿਰਚ ਤਿਆਰ ਹੋਣ ਡਈ ਆ ਇਹਦੇ ਵਿੱਚ।
ਇਹ ਕਿੰਨੇ ਕਿੰਨੇ ਚਿਰ ਦੇ ਜਿਹੜੇ ਨੇ ਇਹ ਬੂਟੇ ਹੋ ਗਏ?
ਇਹ ਜੀ ਤਕਰੀਬਨ 15-20 ਕੁ ਦਿਨਾਂ ਦੇ ਵਿੱਚ ਵਿੱਚ ਜੇ ਮਤਲਬ ਇਹ ਤਿਆਰ ਹੋਏ ਆ ਜੀ। ਹਾਂਜੀ, ਤੇ ਇਹਦੇ ਵਿੱਚ ਜਿਹੜੀ ਹੁਣ ਅਸੀਂ ਅੱਗੋਂ ਤਿਆਰ ਕਰਾਂਗੇ ਜੀ ਕਿਸਮਾਂ, ਉਹ ਆਲ ਵੈਰਾਈਟੀ ਜਿਹੜੀ ਆਪਾਂ ਗਰਮੀਆਂ ਦੇ ਵਿੱਚ ਲਾਉਣੀ ਆ, ਜਿਸ ਤਰ੍ਹਾਂ ਤੋਰੀ ਆ, ਕੱਦੂ ਆ, ਘੀਆ ਵਾ, ਕਰੇਲਾ ਵਾ, ਹਾਂਜੀ, ਇਹ ਆਲ ਵੈਰਾਈਟੀ ਜਿਹੜੀ ਆ ਉਹ ਇਹਦੇ ਵਿੱਚ ਤਿਆਰ ਕਰਾਂਗੇ।
ਜੀ। ਹਾਂਜੀ।
ਇਹ ਸ਼ੈੱਡ ਦੇ ਵਿੱਚ ਇਹਨੂੰ ਹੁਣ ਸ਼ੈੱਡ ਨੂੰ ਕਵਰ ਕਰਾਂਗੇ। ਬਾਕੀ ਜਿਹੜਾ
ਮਤਲਬ ਇਹ ਸ਼ੈੱਡ ਜਿਹੜਾ ਹੁਣ ਅਗਾੜੀ ਜਿਹੜੇ ਸਰਦੀ ਦੇ ਮਹੀਨੇ ਨੇ, ਉਹ ਜਿੰਨੇ ਮਤਲਬ ਬੀਜ ਗਰਮੀਆਂ ਵਾਸਤੇ ਜਿਹੜੇ ਚੱਲਣੇ ਨੇ, ਉਹ ਸਾਰੇ ਇਸ ਦੇ ਵਿੱਚ ਜਿਹੜੇ ਨੇ ਡਿਵੈਲਪ ਹੋਣਗੇ।
ਹਾਂਜੀ ਹਾਂਜੀ, ਉਹ ਇਹਦੇ ਵਿੱਚ ਜਿਹੜਾ, ਕਿਉਂਕਿ ਇਹਨੂੰ ਆਪਾਂ ਤਰਪਾਲ ਦੇ ਨਾਲ ਇਹਨੂੰ ਕਵਰ ਕਰ ਦੇਣਾ।
ਹਾਂਜੀ।
ਤੇ ਜਿੰਨਾ ਕੁ ਟੈਂਪਰੇਚਰ ਇਹਨੂੰ ਚਾਹੀਦਾ ਵਾ, ਓਨਾ ਟੈਂਪਰੇਚਰ ਇਹਦੇ ਵਿੱਚ ਰੱਖਿਆ ਜਾਊਗਾ। ਤੇ ਫਿਰ ਉਹ ਟੈਂਪਰੇਚਰ ਦੇ ਵਿੱਚ ਜਿੱਦਾਂ ਅੱਗੋਂ ਠੰਡ ਪੈਣੀ ਆ, ਤੇ ਠੰਡ ਦੇ ਵਿੱਚ ਉਸ ਹਿਸਾਬ ਦੇ ਨਾਲ ਫਿਰ ਇਹਨੂੰ ਇਹਦਾ ਪੂਰਾ ਟੈਂਪਰੇਚਰ ਬਣਾ ਕੇ ਇਹਦੇ ਵਿੱਚ ਫਿਰ ਜਿਹੜੀ ਉਹ ਤਿਆਰ ਕਰਾਂਗੇ ਜੀ।
ਭਾਵੇਂ ਕਿੰਨੀਆਂ ਫਿਰ ਜਿਹੜੀਆਂ ਇਹਨਾਂ ਨੂੰ ਲੱਗਦੀਆਂ ਨੇ, ਮਤਲਬ ਯੂਜ਼ ਕਰਨਾ, ਮਿੱਟੀ ਨਾਲ ਹੀ ਜਾਣੀ ਕਰਨਾ ਪੈਂਦਾ ਜਾਂ ਫਿਰ ਕੋਈ ਖਾਦ ਜਿਹੜੀ ਦੇਸੀ ਸਾਰੀ ਆਯੁਰਵੈਦਿਕ ਕਰਨੀ ਪੈਂਦੀ ਸਾਰੀ?
ਵੀਰ ਜੀ ਵੇਖੋ ਭਈ ਇੱਕ ਤੇ ਆਪਾਂ ਤਿਆਰ ਕਰ ਦਿੰਦੇ ਆ, ਜਿਸ ਤਰ੍ਹਾਂ ਛੋਟੀਆਂ ਟਰੇਆਂ ਦੇ ਵਿੱਚ ਤਿਆਰ ਕਰਦੇ ਆ।
ਜੀ ਜੀ।
ਤੇ ਉਹਦੇ ਵਿੱਚ ਕੁਝ ਚੀਜ਼ਾਂ ਪੈਂਦੀਆਂ ਨੇ।
ਜੀ।
ਹਾਂਜੀ, ਕੁਝ ਖਾਦਾਂ ਪੈਂਦੀਆਂ ਨੇ, ਕੋਕੋ ਫੀਡ ਪੈਂਦੀ ਆ, ਪਰ ਅਸੀਂ ਉਹ ਵੀਰ ਜੀ ਕੰਮ ਨਹੀਂ ਕਰਦੇ, ਕਿਉਂਕਿ ਉਹਦਾ ਕੀ ਹੁੰਦਾ ਵਾ, ਚਲੋ ਆਪੋ ਆਪਣਾ ਹਰ ਇੱਕ ਨੇ ਆਪਣੇ ਢੰਗ ਨਾਲ ਕੰਮ ਕਰਨਾ ਹੁੰਦਾ।
ਜੀ। ਜੀ।
ਪਰ ਉਹ ਜਿਹੜੀ ਅਸੀਂ ਟਰੇ ਦੇ ਵਿੱਚ ਚੀਜ਼ ਤਿਆਰ ਕਰਨੇ ਆ, ਉਹਦੇ ਵਿੱਚ ਇੱਕ ਤੇ ਬਿਲਕੁਲ ਉਹ ਜੜ੍ਹ ਵਾਸਤੇ ਥੋੜ੍ਹੀ ਚੀਜ਼ ਉਹਨੂੰ ਮਿਲਦੀ ਆ, ਜਰਮੀਨੇਸ਼ਨ ਹੁੰਦਾ ਵਾ ਬੀਜ, ਪਰ ਜ਼ਿਆਦਾ ਟਾਈਮ ਨਹੀਂ ਕੱਢ ਸਕਦਾ।
ਜੀ।
ਅਸੀਂ ਜਿੰਨਾ ਵੀ ਤਿਆਰੀ ਕਰਦੇ ਆ, ਉਹ ਸਾਰੀ ਅਸੀਂ ਲਿਫਾਫਿਆਂ ਦੇ ਵਿੱਚ ਮਿੱਟੀ ਜਿਹੜੀ ਦੋ ਤਿੰਨ ਪ੍ਰਕਾਰ ਦੀ ਮਿੱਟੀ ਤਿਆਰ ਕਰਦੇ ਆ।
ਕਈ ਵੇਲੇ ਹੁੰਦਾ ਨਾ, ਮਤਲਬ ਗਾਹਕ ਦੇ ਕਹਿੰਦੇ, ਮਤਲਬ ਇਹਨਾਂ ਵੱਲੋਂ ਜੋ ਲਗਾਈਆਂ, ਖਾਦਾਂ ਲਗਾਈਆਂ, ਬੂਟਾ ਜਾ ਕੇ ਘਰ ਜਿਹੜੀ ਆ ਆਪਦੀ ਇੱਥੋਂ ਵਾਲੀ ਗਰੋਥ ਜਿਹੜੀ ਉੱਥੇ ਨਹੀਂ ਫੜਦਾ, ਸੜ ਜਾਂਦਾ।
ਵੀਰ ਜੀ, ਮੇਰਾ ਖਿਆਲ ਆ ਵੀ ਜੇ ਤੇ ਲਿਫਾਫੇ ਦੇ ਵਿੱਚ ਇਹ ਬੀਜ ਤਿਆਰ ਕੀਤਾ ਹੋਊਗਾ ਮਿੱਟੀ ਦੇ ਵਿੱਚ, ਇੱਕ ਤੇ ਇਹਦੇ 'ਚ ਇਹ ਆ ਕਿ ਇਹਦੇ ਵਿੱਚ ਬੂਟਾ ਜਿਹੜਾ ਵਾ ਸਾਡੇ ਕੋਲ ਵੀ ਅਗਰ ਮਹੀਨਾ ਡੇਢ 2 ਮਹੀਨੇ ਵੀ ਪਿਆ ਰਹੇ ਤੇ ਇਹਦਾ ਕੱਖ ਨਹੀਂ ਵਿਗੜਦਾ।
ਜੀ ਜੀ। ਜੀ ਜੀ।
ਠੀਕ ਆ ਜੀ। ਤੇ ਇਹਨੂੰ ਪੂਰੀ ਜਿਹੜੀ ਜਰਮੀਨੇਟ ਵਾਸਤੇ ਜਿੰਨੀ ਤਾਕਤ ਆ, ਉਹ ਅਸੀਂ ਇਹਦੇ ਵਿੱਚ ਜਿਹੜੀ ਮਿੱਟੀ ਵਿੱਚ ਭਰਦੇ ਆ, ਉਹਦੇ ਵਿੱਚ ਅਸੀਂ ਪਾਉਂਦੇ ਆ।
ਜੀ।
ਇਹਦੇ ਵਿੱਚ ਇੱਕ ਦੋ ਮਿੱਟੀਆਂ ਪਾਉਂਦੇ ਆ ਮਿਕਸ ਕਰਕੇ, ਵਿੱਚ ਰੂੜੀ ਪਾਉਂਦੇ ਆ, ਵਿੱਚ ਦੇਸੀ ਆਪਣਾ ਸਵਾਹ ਪਾਉਂਦੇ ਆ। ਇਹ ਸਾਰਾ ਮਿਕਸ ਕਰਕੇ ਤੇ ਫਿਰ ਉਹਨੂੰ ਅਸੀਂ ਤਿਆਰ ਕਰਕੇ ਤੇ ਫਿਰ ਅਸੀਂ ਦਿੰਦੇ ਆ ਜੀ ਇਹਨੂੰ।
ਮਤਲਬ ਇਹਦੀ ਲਾਉਣ ਦੀ ਜਿਹੜੀ ਸਹੀ ਵਿਧੀ ਹੈ, ਕਿਸੇ ਵੇਲੇ ਮਤਲਬ ਗਾਹਕ ਜਦੋਂ ਪਰਚੇਸ ਕਰ ਲੈਂਦਾ, ਪਰ ਲਾਉਣ ਤੋਂ ਵੀ ਜਿਹੜੀ ਆ ਇਹ ਕਮੀ ਪੇਸ਼ੀ ਜਿਹੜੀ ਕੁਝ ਰਹਿ ਜਾਂਦੀਆਂ ਨੇ।
ਲਾਉਣ ਤੋਂ ਵੇਖੋ ਜੀ, ਕਮੀ ਪੇਸ਼ੀ ਤੇ ਇੱਕ ਇਹ ਆ ਵੀ ਨੰਬਰ 1 ਤੇ ਜੇ ਅਜੇ ਅੱਗੋਂ ਹੁਣ ਠੰਡ ਪੈਣੀ ਆ, ਅਗਰ ਜੇ ਤੇ ਆਪਾਂ ਇਹਨੂੰ ਟਾਈਮ ਨਾਲ ਲਾਉਣਾ, ਮਤਲਬ ਟਾਈਮ ਨਾਲ ਹੀ ਆਪਣਾ ਸਬਜ਼ੀ ਤਿਆਰ ਕਰਨੀ ਆ ਤੇ ਫਿਰ ਇਹਨੂੰ ਲਾ ਕੇ ਅੱਗੋਂ ਕੋਰੇ ਪੈਣੇ ਆ, ਠੰਡ ਪੈਣੇ, ਤੇ ਜੇ ਤੇ ਆਪਾਂ ਇਹਨੂੰ ਢੱਕ ਲਾਂਗੇ ਕਿਸੇ ਚੀਜ਼ ਦੇ ਨਾਲ, ਹਾਂਜੀ, ਤੇ ਫੇਰ ਇਹਦਾ ਵਧੀਆ ਰਿਜ਼ਲਟ ਆਏਗਾ।
ਜੀ। ਜੀ
ਤੇ ਬਾਕੀ ਨਹੀਂ ਤੇ ਫਿਰ ਅੱਗੋਂ ਜਿੱਦਾਂ ਜਿੱਦਾਂ ਹੁਣ ਗਾਂਹ ਮੌਸਮ ਚੇਂਜ ਹੋਣਾ, ਦਸੰਬਰ ਦੇ ਵਿੱਚ, ਅੱਗੋਂ ਆਪਣਾ ਜਨਵਰੀ ਫਰਵਰੀ ਦੇ ਵਿੱਚ ਜਦੋਂ ਜਿਉਂ ਜਿਉਂ ਮੌਸਮ ਚੇਂਜ ਹੋਣਾ, ਫਿਰ ਇਹ ਬਹੁਤ ਵਧੀਆ ਜਿਹੜੀ ਇਹਦੀ।
ਜੀ। ਬਾਬਾ ਜੀ, ਇਹ ਢੱਕਣ ਦੇ ਵਿੱਚ ਕੋਈ ਪਰਾਲੀ ਕਹਿ ਲੈਂਦੇ ਆ, ਜਿਵੇਂ ਮਤਲਬ ਕੋਈ ਸਵਾਹ ਕਰਨੇ, ਹੋਰ ਇਸ ਤੋਂ ਇਲਾਵਾ ਵੀ ਜਿਹੜੀ ਇਹ ਚੀਜ਼ਾਂ ਜਿਹੜੀਆਂ ਰਹਿੰਦੀਆਂ ਫਾਇਦੇਮੰਦ ਰਹਿੰਦੀਆਂ, ਜਾਂ ਇਸ ਤੋਂ ਇਲਾਵਾ ਵੀ ਕੋਈ ਚੀਜ਼ ਜਿਹੜੀ ਹੁੰਦੀ ਹੈ?
ਨਹੀਂ, ਕਿਹੜੀ ਜੀ ਆਪਾਂ ਜੀ ਘਰ ਜਾ ਕੇ ਲਾ ਕੇ?
ਹਾਂ, ਤਾਂ ਜਦੋਂ ਗਾਂਹ ਕੋਈ ਸਰਦੀਆਂ ਰੁੱਤੇ ਕੋੜੇ ਪੈਣੇ ਨੇ, ਉਹਨਾਂ ਨੂੰ ਜਿਵੇਂ ਕੱਜਣ ਵਾਸਤੇ ਪਰਾਲੀ ਜਿਵੇਂ ਕਹਿ
ਵੇਖੋ ਜੀ, ਜੇ ਉਹ ਤੇ ਪਰਾਲੀ ਵੀ ਪੈ ਜੇ, ਪਰ ਪਰਾਲੀ ਹੁਣ ਆਪਾਂ ਜਦੋਂ ਵੱਲ ਲਾ ਦਿੰਦੇ, ਫਿਰ ਉਹ ਤੇ ਪਰਾਲੀ ਤੇ ਜਾਂ ਤਾਂ ਕੋਈ ਨਾ ਕੋਈ ਚੀਜ਼ ਦਾ ਬੰਦੋਬਸਤ ਕਰਕੇ ਉੱਚਾ ਗੈਪ ਬਣਾ ਕੇ ਜਾਂ ਇਹਦੇ ਉੱਤੇ ਆਪਾਂ ਕੜੇ ਪਾ ਕੇ, ਹਾਂਜੀ, ਤੇ ਜਿਸ ਤਰ੍ਹਾਂ ਇਹ ਪਾਏ ਆ ਜੀ ਕੜੇ, ਇਦਾਂ ਕੜੇ ਪਾ ਕੇ ਤੇ ਉੱਤੇ ਹੁਣ ਤਰਪਾਲ ਦੇ ਨਾਲ ਆਪਾਂ ਇਹਨੂੰ ਢੱਕ ਦੇਣਾ ਵਾ।
ਉੱਚੀ ਥੋੜਾ ਗੈਪ ਹੋਵੇ ਥੋੜਾ। ਜੀ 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 ਜੀ, ਜਿਵੇਂ ਇਹ ਪਏ ਕਰੇ। ਹਾਂਜੀ, ਮਤਲਬ ਬੂਟੇ ਦਾ ਜੋਬ ਨਹੀਂ ਕੋਈ ਜਾਣਾ।
ਹਾਂਜੀ, ਉਹਨੂੰ ਜੋਬ ਨਹੀਂ ਹੈ ਜਾਣਾ ਜੀ।
ਜੀ ਜੀ,
ਤੇ ਇਸ ਤਰੀਕੇ ਦੇ ਨਾਲ ਮਤਲਬ ਇਹਨੂੰ ਜਿਹੜਾ ਅਸੀਂ ਤਿਆਰ ਕਰਦੇ ਹਾਂ।
ਮਤਲਬ ਕਹਿਣ ਦਾ ਭਾਵ ਵੀ ਜਿਹੜੀ ਆ ਆਪਾਂ ਮਤਲਬ ਘਰ ਜਿਵੇਂ ਲੈ ਜਾਂਦੇ ਜਾਂ ਕਿਤੇ ਵੀ ਮਤਲਬ ਇੱਕ ਦੋ ਦਿਨ ਦਾ ਸਟੇ ਕਰਦੇ ਜਾਂ ਸੰਭਾਲ ਕਰ, ਉੱਥੇ ਕਿਤੇ ਨਾ ਕਿਤੇ ਜਿਹੜੀ ਆ ਇਹਦੀ ਜਿਹੜੀ ਆ ਪ੍ਰੋਪਰ ਜਿਹੜੀ ਸੰਭਾਲ ਨਹੀਂ ਹੁੰਦੀ।
ਨਹੀਂ, ਪ੍ਰੋਪਰ ਸੰਭਾਲ ਵੇਖੋ ਇਹ ਆ ਵੀ ਜਦੋਂ ਆਪਾਂ ਇਹਨੂੰ ਲੈ ਜਾਣਾ ਵਾ, ਜੇ ਤੇ ਮਿੱਟੀ ਦੇ ਵਿੱਚ ਤਿਆਰ ਕੀਤਾ ਵਾ ਬੂਟਾ ਤੇ ਫਿਰ ਇਹਦੀ ਸੰਭਾਲ ਹੀ ਸੰਭਾਲ, ਇਹਦਾ ਕੱਖ ਨਹੀਂ ਵਿਗੜਦਾ ਜੀ।
ਜੀ ਜੀ
ਹਾਂਜੀ, ਇਹਨੂੰ ਜਦੋਂ ਆਪਾਂ ਲਾਉਣਾ ਵਾ, ਉਦੋਂ ਲਾਉਣ ਵਾਲੀ ਜਗ੍ਹਾ ਦੇ ਉੱਤੇ ਵੀ ਥੋੜੀ ਵਿੱਚ ਦੇਸੀ ਰੂੜੀ ਪੈ ਜੇ, ਉਹਨੂੰ ਵਧੀਆ ਮਿੱਟੀ ਦੇ ਵਿੱਚ ਪਾ ਕੇ ਤੁਸੀਂ ਲਾਓ, ਟਾਈਮ ਨਾਲ ਪਾਣੀ ਦਿਓ ਤੇ ਵਧੀਆ ਜਿਹੜਾ ਦਾ।
ਜੀ ਜੀ
ਬਾਕੀ ਹਾਈਬ੍ਰਿਡ ਸਾਡੇ ਕੋਲ ਜਿੰਨੀ ਵੀ ਕੁਆਲਿਟੀ ਆ ਤਕਰੀਬਨ, ਕਿਉਂਕਿ ਅੱਜ ਕੱਲ੍ਹ ਹਾਈਬ੍ਰਿਡ ਹੀ ਸਿਸਟਮ ਚੱਲਦਾ ਵਾ ਤੇ ਉਹੀ ਵੈਰਾਈਟੀਆਂ ਜਿਹੜੀਆਂ ਅਸੀਂ ਤਿਆਰ ਕਰਦੇ ਆ ਜੀ ਸਾਰੇ।
ਜੀ ਜੀ, ਮਤਲਬ ਜਿਵੇਂ ਮਤਲਬ ਤਾਜ਼ੇ ਜਿਵੇਂ ਫੁੱਲ ਲੱਗਦੇ ਨੇ ਕਿਤੇ ਮੰਦਰਾਂ ਜਾਂ ਹੋਰ ਕਿਤੇ ਵੀ ਜਾਂ ਚੱਲਦੇ ਨੇ, ਜੇ ਤੁਹਾਡੇ ਤੋਂ ਪਰਚੇਸ ਕਰਨੇ ਹੋਣ ਤਾਂ ਕਿਹੜਾ ਐਡਰੈਸ ਹੈ ਤੇ ਕਿੱਥੇ ਪੈ ਜਾਂਦੇ, ਸਾਰੀ ਜਾਣਕਾਰੀ ਦਿਓ।
ਵੇਖੋ ਜੀ, ਸਾਡਾ ਇਹ ਐਡਰੈਸ ਹੈਗਾ ਭੰਗੂ ਨਰਸਰੀ, ਕਲਾਨੌਰ, ਖਾਸ ਕਲਾਨੌਰ ਆ ਤੇ ਆਪਣਾ ਸਾਲੇ ਚੱਕ ਰੋਡ ਜਾਂ ਗਊਸ਼ਾਲਾ ਸਾਲੇ ਚੱਕ ਰੋਡ ਨੇੜੇ ਆਪਣਾ ਬਾਬਾ ਲਾਲ ਜੀ ਮੰਦਿਰ ਦੇ ਸਾਹਮਣੇ ਇੱਥੇ ਸਾਡੀ ਭੰਗੂ ਨਰਸਰੀ ਆ ਜੀ।
ਜੀ ਜੀ ਹਾਂਜੀ ਜੀ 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 ਜੀ, ਕੋਈ ਕਨੈਕਟ ਨੰਬਰ ਵੀ ਜੇ ਕੋਈ ਹੈ ਤਾਂ ਉਹ ਵੀ ਆਪਾਂ ਮੈਂਸ਼ਨ ਕਰ ਦਿਓ।
ਸਾਡਾ ਜੀ ਕੰਟੈਕਟ ਨੰਬਰ ਹੈਗਾ ਜੀ 98769 69260, 98769 69260।
ਜੀ ਜੀ ਜੀ।
ਤੇ ਦੂਸਰਾ ਬੇਟੇ ਦਾ ਵੀ ਨੰਬਰ ਹੈਗਾ
73 73475 55751।
73475 55751।
ਸੋ ਇਹ ਸਨ ਭੰਗੂ ਫਾਰਮ ਵਾਲੇ, ਜਿਨ੍ਹਾਂ ਨੇ ਸਾਰੀ ਜਿਹੜੀ ਆ ਨਰਸਰੀ ਦੀ ਜਿਹੜੀ ਆਪਣੀ ਜਾਣਕਾਰੀ ਜਿਹੜੀ ਆ ਸਾਂਝੀ ਕੀਤੀ, ਕਿਹੜੀਆਂ ਕਿਸਮਾਂ ਲਗਾਈਆਂ ਨੇ ਤੇ ਕਿੱਥੋਂ ਜਿਹੜੀ ਆ ਇਹ ਪ੍ਰੋਸੈਸ ਹੋਈ ਆ, ਬੂਟੇ ਕਿੰਨੀਆਂ ਕਿਸਮਾਂ ਦੇ ਲੱਗੇ ਨੇ, ਕਿੰਨੇ ਏਕੜ ਦੇ ਵਿੱਚ ਲੱਗੀ ਆ। ਸੋ ਇਹਨਾਂ ਨੇ ਆਪ ਦਾ ਕਨੈਕਟ ਨੰਬਰ ਵੀ ਜਿਹੜਾ ਮੈਂਸ਼ਨ ਕੀਤਾ, ਜੇ ਤਾਜ਼ੇ ਜਿਹੜੇ ਨੇ ਫੁੱਲ ਜਾਂ ਇਹਨਾਂ ਦੇ ਕੋਲੋਂ ਜਿਹੜੀ ਵੀ ਚੀਜ਼ ਜਿਹੜੀ ਤੁਸੀਂ ਪਰਚੇਸ ਕਰ ਸਕਦੇ ਹੋ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ।